ਬਣੀ ਹੋਈ।
ਕੜੀ ਡੁੱਲ ਗਈ ਮੇਰੇ ਤੇ, ਭੁੰਡੀ ਨੀ ਬਣੀ, ਕੜੀ ਡੁੱਲ ਗਈ ਮੇਰੇ ਤੇ। ਮੂੰਹ ਮੂੰਹ ਦੇ ਬਚ ਗਿਆ, ਸਾਰੇ ਬੋਡੀ ਤੇ ਕੜੀ ਡੁੱਲ ਗਈ।
ਕਿੰਨੇ ਤੈਨੂੰ ਕਿਹਾ ਸੀ ਸੋਨੂੰ ਇਹ ਰੰਗ ਲੈਣ ਨੂੰ?
ਇਹ ਮੈਂ ਕੋਟ ਥੱਲੇ ਪਾਨੀ ਆ ਰੰਗ, ਇਹ ਦੇਖਦਾ ਨਹੀਂ ਅੱਜ ਮੈਂ।
ਇਹ ਐਕਚੁਅਲ ਚ ਆਪਾਂ ਦੋਨਾਂ ਨੇ ਲਿਆ ਸੀ, ਮੈਂ ਲਿਆ ਸੀ ਬੇਬੀ ਪਿੰਕ, ਦੀਦੀ ਨੇ ਲਿਆ, ਇਹ ਨਿੱਘਾ ਬੜਾ ਸੀ ਇਹ।
ਹੂੰ, ਤਾਂ ਕਰਕੇ।
ਬੇਬੀ ਬੇਬੀ ਹੋ ਤੁਸੀਂ?
Yes, I am the baby and you the woman.
ਬੰਦਾ ਉਹ ਬੰਦਾ।
You are the woman. Daman ਆ ਕਹਿ ਰਹੀ ਹੈ, ਮਤਲਬ ਇਹ ਥੋੜੇ ਸੂਟ ਹੈਗੇ ਨੇ ਜਿੱਦਾਂ ਸਿਆਣੇ ਹਨਾ ਏਜ ਦੇ।
ਨਹੀਂ, ਆ ਦੇਖੋ, ਬਹੁਤ ਸੋਹਣੇ ਸੂਟ ਆਏ ਨੇ ਜੀ ਆਪਣੇ ਵੈਲਵਟ ਬਰਾਸ਼ੋ ਦੇ।
ਆਹ ਕਲਰ ਦਮੂ, ਆਹ ਦਮੂ, ਦਮੂ ਆਹ ਕਲਰ ਘੈਂਟ ਹੀ।
ਨਹੀਂ, ਦਮੂ ਨੂੰ ਨਹੀਂ ਸਵਾ ਕੇ ਦੇਣਾ, ਕਸਟਮਰ ਕਿਸੇ ਦਾ ਬੁੱਕ ਹੋਇਆ, ਮਿਲ ਜੂਗਾ ਇਹਦੇ ਨਾਲ ਦਾ।
ਓ ਮਾਈ ਗॉड, ਉਹਦਾ ਦਮੂ ਹੈਗਾ ਘੈਂਟ ਹੀ ਇਹ। ਉਹ ਦਮਨ ਦਾ ਮੂੰਹ ਤੇ ਵੇਖ ਕਿੱਡਾ ਸੋਹਣਾ ਲੱਗਦਾ।
ਵੈਲਵਟ ਬਰੋਸ਼ੇ ਦਾ ਸੂਟ ਆ ਇਹ।
ਹੂੰ।
ਇਹ ਵੈਲਵਟ ਬਰੋਸ਼ਾ ਆਇਆ ਬਹੁਤ ਸੋਹਣਾ, ਨਾਲ ਕਰੇਪ ਦੀ ਬਾਟਮ ਹੈ, ਮੈਚਿੰਗ ਸੂਟ ਆਏ ਹੋਏ ਨੇ।
ਵੈਲਵਟ ਦਾ ਸੂਟ ਹੈ ਇਹ।
ਹਾਂ, ਵੈਲਵਟ ਦਾ।
ਆਹ ਕਲਰ ਯਾਰ ਕੰਬੀਨੇਸ਼ਨ ਬੜਾ ਸੋਹਣਾ।
ਤੇ ਬਾਕੀ ਤੁਸੀਂ ਪੰਜਾਬੀ ਪਹਿਰਾਵੇ ਤੇ ਵੀਡੀਓ ਚੈੱਕ ਕਰ ਲਿਓ। ਇੱਕ ਕਲਰ ਆ ਹੈ ਬਲੈਕ ਫਰੋਜੀ, ਇੱਕ ਆ ਆਇਆ, ਇੱਕ ਆ ਆਇਆ। ਲੈ ਦਮਨ ਦੇ ਰਹੀ ਹੈ ਮੇਰਾ ਪੁੱਤ, ਤੇ ਇਹਦੇ ਨਾਲ ਬਲੈਕ ਬਾਟਮ।
ਉਹਨੂੰ ਵਿਚਾਰੀ ਨੂੰ ਦੇ ਦੇਣਾ ਇੱਕ ਸੂਟ।
ਮੈਂ ਕਿਉਂ ਦਵਾ ਹੁਣ? ਤੁਸੀਂ ਸਵਾ ਕੇ ਦੋ ਮੈਨੂੰ।
ਇੱਕ ਮਿੰਟ ਦਿਖਾ ਤਾਂ ਸਹੀ। ਇਹਨਾਂ ਦੀ ਵੀਡੀਓ ਤੁਹਾਨੂੰ ਪੰਜਾਬੀ ਪਹਿਰਾਵੇ ਤੇ ਮਿਲ ਜਾਏਗੀ। ਵੀਡੀਓ ਆਪਾਂ ਨੇ ਨਾ ਬਸ ਟਾਈਮ ਨਹੀਂ ਲੱਗਣ ਡਿਆ। ਤੇ ਇਹ ਸੂਟ ਆਪਾਂ ਡਏ ਆ ਸੈੱਟ ਕਰਨ, ਇਹਨਾਂ ਚੋਂ ਕੁਝ ਸਿਲਾਈ ਨੂੰ ਜਾਣੇ ਨੇ। ਇੱਕ ਆਹ ਪ੍ਰਿੰਟ ਆਇਆ, ਦੇਖ ਕਿੰਨਾ ਸੋਹਣਾ।
ਆਹ ਸਵਾ ਦੋ।
ਆਹ ਸਵਾਦ ਕਹਿੰਦੀ
ਇੱਕ ਆਹ ਪ੍ਰਿੰਟ ਕਿੰਨਾ ਸੋਹਣਾ।
ਦਮੂ ਦੀਦੀ, ਇਹਨੂੰ ਤਾਂ ਇਦਾਂ ਦਾ ਕੋਈ ਆਹ ਸਿਲਕ ਪਸ਼ਮੀਨੇ ਚ ਲੈ ਕੇ ਨਾ ਸਿੰਪਲ ਜੀ ਕਢਾਈ ਕਰਾ ਦੇ ਬਸ, ਸਿੰਪਲ ਜਿਹਾ ਵਰਕ।
ਆਹ ਦੇਖ, ਮੈਂ ਤੈਨੂੰ ਦਿਖਾਨੀ ਆ, ਇਹਦਾ ਅੰਦਰ ਰੈਡੀ ਕਰਵਾ ਰਹੀ ਆ ਮੈਂ। ਨਾਲੇ ਮੈਂ ਕਿਹਾ ਉਹ ਤੈਨੂੰ ਇਹ ਕਲਰ ਵੀ ਸੋਹਣਾ। ਇਹ ਮੇਰੇ ਪਿੱਛੇ ਪਈ ਕਿ ਦੂਜੇ ਕਰਾ ਦਿਓ। ਆਹ ਸੂਟ ਤੁਸੀਂ ਆਰਡਰ ਕਰ ਸਕਦੇ ਹੋ ਪੰਜਾਬੀ ਪਹਿਰਾਵੇ ਤੇ ਜਾ ਕੇ।
ਦਮਨ, ਤੇਰੇ ਹਿਸਾਬ ਨਾਲ ਸਿੰਪਲ ਜਿਹਾ ਸੂਟ ਸਹੀ ਲੱਗਣਾ ਪੁੱਤ।
ਪੰਜਾਬੀ ਪਹਿਰਾਵੇ ਜਾ ਕੇ ਆਰਡਰ ਕਰ ਸਕਦੇ ਹੋ। ਆਪਣਾ ਮੋਬਾਈਲ ਨੰਬਰ ਤੁਹਾਨੂੰ ਪਤਾ ਹੀ ਹੈ।
ਆਹ ਸਲਵਾਰ ਇਹਦੇ ਨਾਲ ਕਿਸੇ ਪਾਸੇ ਨਹੀਂ ਮੈਚ ਹੋ ਰਹੀ।
ਹਾਂ, ਇਹਦੇ ਨਾਲ ਆਹ ਆਹ ਡਬਲ ਸ਼ੇਡਡ ਹੈ ਨਾ, ਤਾਂ ਕਰਕੇ ਮੈਚ ਹੋਵੇ ਤੇ ਰਹੀਦੇ।
ਅੱਛਾ ਹਾਂ, ਸਹੀ ਪਕੜੇ ਆ।
ਤੇ ਕੁਝ ਆਪਣੇ ਕੋਲ ਮੈਚਿੰਗ ਪਸ਼ਮੀਨੇ ਦੇ ਆਏ ਨੇ, ਇਹਦੀ ਆਪਾਂ ਵੀਡੀਓ ਵੀ ਪਾਈ ਸੀ।
ਉੱਚੀ ਬੋਲੋ ਜਿੰਨੀ ਤੇਜ਼ ਮਸ਼ੀਨ ਹੋਈ।
ਵੀਡੀਓ ਪਾਈ ਸੀ, ਮੈਂ ਕਿਹਾ ਆਹ ਸੂਟਾਂ ਦੀ ਵੀਡੀਓ ਨਹੀਂ ਪਾਈ, ਪਹਿਲਾਂ ਪਾਈ ਸੀ। ਇਹ ਇਹ ਮੈਚਿੰਗ ਆ, ਪਸ਼ਮੀਨੇ ਦੇ ਵਿੱਚ ਆਏ ਨੇ, ਬਹੁਤ ਸੋਹਣੇ ਕਲਰ ਨੇ।
ਇਹ ਮੈਚਿੰਗ ਪਸ਼ਮੀਨਾ
ਇੱਕ ਕਲਰ ਆ ਆਇਆ, ਇੱਕ ਕਲਰ ਆ ਆਇਆ, ਮੂੰਗੀਆ ਜਿਹਾ ਨਾ।
ਮੂੰਗੀ ਜਿਹਾ। ਹਾਂ
ਹੂੰ। ਇੱਕ ਕਲਰ ਬਲੈਕ ਹੈ, ਇੱਕ ਕਲਰ ਆਹ ਮੁੰਡ ਕਿਹੜਾ ਕੀ ਹੈ?
ਚੱਲ ਮੈਂ ਵੀ ਜਾਵਾਂ। ਆਹ ਕਿੰਨੇ ਮੰਗਵਾਇਆ? ये सामान पड़ा है इसमें
ਕਿਸਮੇ ਪੜਾ, ਕਿਆ ਪੜਾ?
ਜੀ।
ਇਹ ਪਹਿਲਾਂ ਦੇ ਹੀ ਨੇ, ਕਿਸੇ ਕਸਟਮਰ ਦੇ ਨੇ।
ਹਾਂਜੀ ਗੁਗਨੋ, ਕਿੱਧਰੋਂ ਆਏ ਹੋ? ਕੀ ਖਾ ਕੇ ਆਈ ਹੈ? ਹਾਏ ਨਾ ਮਾਂ ਵੀ ਖਾਊਂਗਾ। ਚੱਲ ਚੱਲੀਏ ਪੁੱਤ ਘਰੇ, ਚੱਲ ਨਾਲ ਯੂਨੀਫਾਰਮ ਲਾਈਏ ਜਾ ਕੇ। ਠੀਕ ਹੈ, ਚਲੋ ਆ ਜਾਓ ਫਿਰ।
ਕੱਲ ਤਾਂ ਮੈਂ ਛੁੱਟੀ ਮਾਰੂੰਗੀ ਸਕੂਲ ਦੀ, ਕੱਲ ਨਹੀਂ ਮੈਂ ਜਾਂਦੀ।
ਦੇਖੋ ਦੋਨੇ ਭਰਾ ਏਡੇ ਸਿਹਤਾਂ ਤੇ ਤਗੜੇ ਨੇ ਵੀ ਦੋਨਾਂ ਨੂੰ ਇੱਕ ਦੂਜੇ ਦੇ ਸਵੈਟਰ ਆ ਗਏ। ਇਹਨੇ ਪਰਨੀਤ ਦਾ ਪਾਇਆ ਤੇ ਪਰਨੀਤ ਨੇ ਇਹਦਾ ਪਾਇਆ, ਤੇ ਵੈਨ ਚ ਉਤਰਦੇ ਕਹਿੰਦਾ ਮੈਨੂੰ ਸਵੈਟਰ ਪਤਾ ਨਹੀਂ ਐ ਲੱਗੀ ਜਾਂਦਾ, ਮੇਰਾ ਨਹੀਂ ਹੈਗਾ।
ਲੈ ਹੈ ਦੱਸ।
ਫਤਿਹ ਦਾ ਸਵੈਟਰ ਪਾਇਆ ਦਮੂ ਪਰਨੀਤ ਨੇ।
ਆ ਪਰਨੀਤ ਦਾ ਹੈ।
ਹਾਂ, ਇਹ ਪਰਨੀਤ ਦਾ।
ਦੱਸ, ਉਹ ਓਡਾ ਹੀ ਲੱਕ ਉਹਦਾ, ਇਹ ਓਡਾ ਹੀ ਲੱਕ ਇਹਦਾ ਹੈ।
ਕਮਰ ਤਗੜੀ ਬਹੁਤ ਹੈ ਨਾ।
ਮਮਾ, ਉਹ ਇਮਲੀ ਦੇ ਉਹ ਸੁੱਟੀ ਜਾਂਦਾ, ਉਧਰ ਸੁੱਟਤੇ, ਉਹ ਦੇਖੋ।
ਮੈਨੂੰ ਲਿਆ ਕੇ ਦੇ ਇਮਲੀ।
ਕੋਈ ਨਾ, ਮੈਂ ਦਵਾਵਾਂਗੀ ਹੁਣ ਤੈਨੂੰ ਚੀਜ਼, ਚੰਗਾ?
ਇਮਲੀ ਤੇ ਕੱਲ ਇਹਨਾਂ ਨੂੰ ਕਹਿੰਦੇ ਫ੍ਰੀ ਦੇਤੀ, ਕਿਤੇ ਦੋ ਤਿੰਨ ਡੱਬੇ ਚੱਕੀ ਫਿਰਦੇ ਸੀ।
ਕੱਲ ਤੁਸੀਂ ਬੋਲੀ ਗਏ ਤੁਸੀਂ ਨਾ, ਮੂਵੀ ਬੰਦ ਕਰ ਦੋ, ਮੂਵੀ ਬੰਦ ਕਰ ਦੋ, ਮੂਵੀ ਬੰਦ ਕਰ ਦੋ।
ਦਮੂ, ਲਿਆ ਕੇ ਡੱਬਾ ਉਧਰੋਂ ਚੱਕ ਕੇ ਘਰੋਂ ਭੱਜ ਕੇ ਜਾ।
ਕੀ ਬੰਦ ਕਰ ਦੋ?
ਗਗਨ, ਦੋ ਵਜ ਚੱਲੇ ਤੇ ਮੂਵੀ ਨਾ ਬੰਦ ਕਰਨ। ਮੈਂ ਕਿਹਾ ਮੂਵੀ ਬੰਦ ਕਰਕੇ ਸੋਵਾਂ, ਸਵੇਰੇ ਸਕੂਲ ਨਹੀਂ ਜਾਣਾ।
ਕੀ?
ਜਦ ਦਮੂ ਲੈ ਕੇ ਆ, ਜੇ ਰੋਕੇਗਾ ਨਾ ਮੈਂ ਦੇਖਾਂਗੀ ਇਹਨੂੰ, ਜਾ।
ਕਿੱਧਰ ਚੱਲੀ ਖੰਡ ਮੇਰੇ ਲੱਡੂ ਹੋ ਜੀਏ। ਇਸ ਸਕੂਲ ਤੋਂ ਆ ਕੇ ਆਪਾਂ ਥੋੜੀ ਕੁ ਦੇਰ ਹਾਜ਼ਰੀ ਲਵਾਉਣ ਗਏ ਦੂਜੇ ਘਰੇ ਆਪਣੇ, ਤੇ ਹੁਣ ਮੈਂ ਬਣਾਉਣੀ ਆ ਥੋੜੀ ਜਿਹੀ ਚਾਹ, ਹੁਣੇ ਹੀ ਬਣਾਉਣੀ ਆ, ਜੀ ਕਰ ਰਿਹਾ ਮੇਰਾ ਚਾਹ ਪੀਣ ਨੂੰ। ਤੇ ਉਸ ਤੋਂ ਬਾਅਦ ਫਿਰ ਆਪਾਂ ਯਾਰ ਆਹ ਕੰਧ ਤੇ ਸਿੱਲਣ ਬਾਹਲੀ ਆਉਣ ਲੱਗ ਗਈ ਸੱਚੀ, ਬਹੁਤ ਕੰਧ ਇਹ ਖਰਾਬ ਹੋ ਗਈ ਹੈ। ਹੁਣ ਮੈਨੂੰ ਲੱਗਦਾ ਉੱਧਰ ਵਾਸ਼ਰੂਮ ਹੈ ਦੀਦੀ ਹੁਣਾਂ ਦਾ, ਤੇ ਉੱਧਰੋਂ ਵੀ ਆ ਰਹੀ ਹੈ। ਜੇ ਇਦਾਂ ਹੀ ਹਾਲ ਰਿਹਾ ਨਾ, ਚੱਲ ਕੋਈ ਗੱਲ ਨਹੀਂ, ਅਸੀਂ ਤੁਰ ਜਾਣਾ ਹੈ, ਨਵਾਂ ਘਰ ਬਣ ਜਾਣਾ ਆਪੇ ਫਿਰ। ਫਤਿਹ, ਉਹ ਫਤਿਹ ਪੁੱਤ, ਆ ਜਾਓ, ਕੱਪੜੇ ਲਾਓ ਸਾਰੇ, ਆਪਣਾ ਸਮਾਨ ਲਾ ਕੇ ਉੱਥੇ ਬੈੱਡ ਤੇ ਰੱਖੋ ਤੇ ਮੈਂ ਤੁਹਾਨੂੰ ਕੱਪੜੇ ਦਿੰਨੀ ਆ, ਚੇਂਜ ਕਰ ਲਓ।
ਸਾਡੀ ਵੀ ਖਾ ਗਿਆ।
ਕੀ ਹੋ ਗਿਆ? ਕੀ ਖਾ ਗਿਆ? ਕੌਣ ਖਾ ਗਿਆ?
ਆਹ ਤੁਹਾਨੂੰ ਦਿਖਾਵਾਂ?
ਹਾਂਜੀ, ਦਿਖਾਓ।
ਏਡੀ ਵੱਡੀ।
ਹਾਏ, ਵਨ ਹਾਫ ਮੈਨੀ, ਹਾਫ ਤੁਹਾਡੀ। ਯੈਸ,
ਹਲੋ। ਹੂੰ।
one two three start go. ਚਲੋ ਗਾਇਸ, ਆਪਾਂ ਫਤਿਹ ਦੇ ਨਾਲ ਜਾਂਦੇ ਹਾਂ ਕਿਚਨ 'ਚ। ਕਿਚਨ 'ਚ ਜਾ ਕੇ ਆਪਾਂ ਬਣਾਵਾਂਗੇ ਆਪਣੇ ਲਈ ਚਾਹ ਤੇ ਨਾਲ ਆਪਾਂ ਰੱਖਾਂਗੇ ਆਲੂ ਬੋਇਲ ਕਰਨ ਵਾਸਤੇ, ਕਿਉਂਕਿ ਅੱਜ ਆਪਾਂ ਬਣਾਉਣੇ ਨੇ ਆਲੂ ਮਟਰ।
ਕਿਉਂ?
ਸੋ ਮੈਂ ਆਲੂ ਬੋਇਲ ਕਰਕੇ ਤੇ ਫਿਰ ਆਪਾਂ ਆਲੂ ਮਟਰ ਬਣਾਵਾਂਗੇ। ਠੀਕ ਹੈ ਗਾਇਸ? ਠੀਕ ਹੈ ਫਤਿਹ?
ਹੂੰ।
ਸਹੀ ਹੈ, ਟੇਸਟੀ ਬਣਨਗੇ ਹਨਾ?
ਹੂੰ।
ਫਤਿਹ, ਤੁਸੀਂ ਵੀ ਪੀਓਗੇ ਨਾ ਦੁੱਧ?
ਹੂੰ।
ਦੂਦੂ ਗਾਸ਼ੀ ਮੀਓਗੇ? ਤੂੰ ਦੂਦੂ ਗਾਸ਼ੀ ਮੀਏਗੀ?
ਨਾ।
नहीं मिएगी? फिर तेरे को हम कूटेंगे, फिर हम तेरे को कूटेंगे कूटेंगे। ਚੱਲ ਪਹਿਲਾਂ ਮੈਂ ਖੰਡ ਆਲੂ ਲੈ ਆਵਾਂ। ਆ ਚੱਲੀਏ ਆਲੂ ਲੈਣ ਆਪਾਂ। ਨਹੀਂ, ਇੱਥੇ ਹੀ ਪਏ ਵਾ, ਲੈ ਕੇ ਆਵਾਂ ਯਾਰ ਮੈਂ ਕੋਈ। ਫਤਿਹ, ਬਨਾਨਾ ਖਾ ਲਿਆ ਸੀ ਪੁੱਤ ਜਿਹੜਾ ਦਿੱਤਾ ਸੀ ਨਾਲ?
ਉਹ ਮੈਂ ਭੁੱਲ ਗਿਆ।
ਫਤਿਹ, ਸੱਚੀ ਦੱਸ।
ਭੁੱਲ ਗਿਆ ਸੱਚੀ।
ਚੱਲ ਫਿਰ ਕੋਈ ਗੱਲ ਨਹੀਂ, ਅੱਜ ਤੋਂ ਤੇਰਾ ਰੋਟੀ ਪਾਣੀ ਵੀ ਬੰਦ, ਠੀਕ ਹੈ? ਤੇ ਤੇਰੇ ਪਿੱਛੇ ਦੇਖ ਕੌਣ ਆ ਰਿਹਾ। ਫਤਿਹ, ਦੱਸੋ ਪੁੱਤ, ਮਜ਼ਾਕ ਨਹੀਂ।
ਸੱਚੀ।
ਚੱਲ ਬਸ ਫਿਰ ਪਤਾ ਹੈ ਤੇ ਤੇਰਾ ਰੋਟੀ ਪਾਣੀ ਬੰਦ। ਇਹਦੇ ਥਾਂ ਤੇ ਕੁਰਕਰਿਆਂ ਦਾ ਪੈਕਟ ਦਿੱਤਾ ਹੁੰਦਾ ਨਾ ਤੇ ਉਹ ਤੂੰ ਖਾ ਲੈਣਾ ਸੀ।
ਉਹ ਵੀ ਭੁੱਲ ਜਾਣਾ ਸੀ।
ਨਹੀਂ ਨਹੀਂ, ਉਹ ਖਾ ਲੈਣਾ ਸੀ ਖੰਡ।
ਨਹੀਂ।
ਨਹੀਂ, ਉਹ ਖਾ ਲੈਣਾ ਸੀ ਪੁੱਤ, ਉਹ ਕੁਰਕੁਰੇ ਸੀ ਨਾ ਫਿਰ।
ਆਈ ਮੈਂ ਪਾਣੀ ਪੀਣਾ।
ਉਹਦੇ ਫਿਰ ਕੁਰਕੁਰੇ ਸੀਗੇ। ਲੈ ਮੈਂ ਦਵਾਂ ਪਾਣੀ, ਮੈਂ ਦਿੰਨੀ ਆ।
ਮੰਮਾ ਨੇ ਪਹਿਲੇ ਹੀ ਡਰਾਤਾ। ਪਾ ਤਾਂ ਦਿੱਤਾ।
ਲੈ।
ਰੱਖੋ ਜੀ, ਐਡੀ ਹਾਈਟ ਆ ਮੇਰੀ।
ਕਿੱਦੋਂ ਆਈ ਹੈ ਮੱਧੂ? ਦਮੂ ਦਿਆ ਕਰਦੀ ਭੂਆ ਬੁਟੀਕ ਚ। ਲੈ ਫਤਿਹ, ਇਧਰ ਤੂੰ ਚਾਹ ਤੇ ਗਾਇਸ ਠੰਡ ਆ ਗਈ, ਜੇ ਪਤਲੇ ਹੋਣਾ ਨਾ ਤੇ ਆਹ ਕਰ ਦੋ, ਗਰਮ ਪਾਣੀ ਪੀਣਾ ਸ਼ੁਰੂ ਕਰ ਦੋ। ਤੇ ਸੱਚ ਹਾਂ, ਮੈਨੂੰ ਬਹੁਤ ਦਿਨ ਹੋ ਗਏ ਹੁਣ ਪਾਠਾ ਖਾਂਦੀ ਨੂੰ, ਤੇ ਮੈਨੂੰ ਤਾਂ ਦੇਖੋ ਗਾਇਸ ਫਰਕ ਲੱਗ ਰਿਹਾ ਹੈ ਥੋੜਾ ਬਹੁਤਾ। ਜ਼ਿਆਦਾ ਮੈਂ ਤਾਂ ਨਹੀਂ ਕਹਿ ਰਹੀ ਕਿਉਂਕਿ ਵਿੱਚ ਬਾਹਰ ਦਾ ਵੀ ਚੱਲ ਰਿਹਾ ਸੀਗਾ। ਸੋ ਜਿੱਦਾਂ ਆਪਾਂ ਜੀਨਸ ਵਗੈਰਾ ਪਾ ਲੈਂਦੇ ਆ ਤੇ ਅੱਗੋਂ ਟੰਮੀ ਜੀ ਜ਼ਿਆਦਾ ਦਿਖਦੀ ਨਾ, ਤੇ ਉਹ ਹੁਣ ਮੇਰੀ ਇੰਨੀ ਦਿਖਦੀ ਨਹੀਂ ਹੈਗੀ। ਸੋ ਪਾਠਾ ਹੈਗਾ ਤਾਂ ਫਾਇਦੇਮੰਦ ਹੈ, ਪਰ ਉਹਦੇ ਨਾਲ ਜਿਹੜਾ ਤੁਸੀਂ ਕੰਮ ਕਰਨਾ ਉਹ ਇਹ ਕਰਨਾ ਵੀ ਬਾਹਰ ਦਾ ਨਹੀਂ, ਬਾਹਰ ਦਾ ਤਲਿਆ ਫਲਿਆ ਨਹੀਂ ਖਾਣਾ, ਜਿਹੜੀ ਮੇਨ ਗੱਲ ਹੈ। ਕਿਉਂਕਿ ਜਦੋਂ ਆਪਾਂ, ਕਿਉਂਕਿ ਉਹ ਵੀ ਵੈਸੇ ਵੀ ਆਪਾਂ ਨਾਰਮਲ ਗੱਲ ਕਰੀਏ ਤਾਂ ਕਹਿੰਦੇ ਹੁੰਦੇ ਨੇ ਕਿ ਸੱਤਰ ਪਰਸੈਂਟ ਡਾਈਟ ਤੇ ਤੀਹ ਪਰਸੈਂਟ ਐਕਸਰਸਾਈਜ਼। ਉਹ ਦੇਖੋ ਕੇਲਾ ਚੋਰ
ਕੇਲਾ ਚੋਰ।
ਦਮੂ ਪੁੱਤ, ਉਹ ਫਰਾਈ ਪੈਨ 'ਚ ਦੇਖੀ ਭਲਾ ਪਾਣੀ ਪਿਆ, ਚਾਹ ਪਈ ਕਿ ਕੀ ਪਿਆ ਹੈ?
ਚਾय।
ਚਾਹ ਕਿੰਨੀ ਕੁ ਹੈ?
ਥੋੜੀ ਜਿਹੀ ਹੈ।
ਚਲਾ ਮੇਰਾ ਪੁੱਤ ਗੈਸ ਮਾੜਾ ਜਿਹਾ ਹੈ। ਭਾਬੀ ਨੂੰ ਨਾਲੇ ਭੂਆ ਨੂੰ ਵੀ ਕਹਾਂਗੇ ਭੂਆ ਜਾਇਓ ਨਾ, ਮੈਂ ਚਾਹ ਬਣਾਉਣੀ ਆ। ਮੈਂ ਆਲੂ ਉਬਲਣੇ ਰੱਖਦਾ। ਗੈਸ ਘੱਟ ਕਰ ਪੁੱਤ, ਪੌਣੀ ਦੇ ਜਿੱਧਰ ਨੂੰ ਗਰਮ ਹੋ ਜਾਣੀ ਖੰਡ ਉਹ। ਠੀਕ ਹੈ ਗਾਇਸ, ਤੇ ਪਾਠੇ ਪਾਊਡਰ ਦੇ ਨਾਲ ਨਾਲ ਤੁਸੀਂ ਜਦੋਂ ਲੈਣਾ ਨਾ, ਤੁਸੀਂ ਜੇ ਤੁਹਾਨੂੰ ਰੈਸਪੀ ਚਾਹੀਦੀ ਹੋਈ ਪੂਰੀ ਕਿੱਦਾਂ ਬਣਾਉਣਾ, ਮੈਂ ਤੁਹਾਨੂੰ ਦੱਸ ਦਾਂਗੀ, ਕਿੰਨੀ ਕਿੰਨੀ ਮਾਤਰਾ 'ਚ ਲੈਣੀਆਂ ਚੀਜ਼ਾਂ ਉਹ ਵੀ ਦੱਸ ਦਾਂਗੀ। ਪਰ ਬਾਹਰ ਦਾ ਨਹੀਂ ਖਾਣਾ ਹੈਗਾ ਨਾਲ। ਜੇ ਤੁਸੀਂ ਨਾਲੇ ਬਾਹਰ ਦਾ ਖਾਈ ਗਏ ਫਿਰ ਤੁਹਾਨੂੰ ਉਹ ਰਿਜ਼ਲਟ ਨਹੀਂ ਮਿਲਣਾ ਹੈਗਾ ਜੋ ਤੁਸੀਂ ਚਾਹੁੰਦੇ ਹੋ।
ਅੰਮਾ, ਤੁਸੀਂ ਕਿਹਾ ਸੀ ਜੇ ਕਿਸੇ ਨੇ ਭਾਥਾ ਖਾਣਾ, ਬਾਹਰ ਦਾ ਨਹੀਂ ਖਾਣਾ, ਆ ਤੁਸੀਂ ਕੱਲ ਅੱਡੇ।
ਮੈਂ ਉਹੀ ਤਾਂ ਹੀ ਕਹਿ ਰਹੀ ਕਿ ਮੈਂ ਬਾਹਰ ਦਾ ਖਾ ਰਹੀ ਹਾਂ ਨਾ ਵਿੱਚ, ਤਾਂ ਕਰਕੇ ਮਤਲਬ ਮੈਨੂੰ ਉਹ ਰਿਜ਼ਲਟ ਨਹੀਂ ਮਿਲੇ, ਤਾਂ ਤਾਂ ਹੀ ਤਾਂ ਠੰਡ ਮੈਂ ਕਹਿ ਰਹੀ ਹਾਂ ਕਿ ਮੈਂ ਤਾਂ ਬਾਹਰ ਦਾ ਖਾ ਰਹੀ ਹਾਂ ਵਿੱਚ, ਕਿਉਂਕਿ ਜਦੋਂ ਤੁਹਾਨੂੰ ਪਤਾ ਫਿਰ ਬਾਹਰੇ ਅੰਦਰ ਹੀ ਆਪਾਂ ਜਾਂਦੇ ਹਾਂ ਤੇ ਫਿਰ ਵਿੱਚ ਖਾਧਾ ਜਾਂਦਾ ਏ। ਬਾਕੀ ਚਲੋ ਜਿੰਨਾ ਕੁ ਆਪਾਂ ਪਰਹੇਜ਼ ਕਰ ਸਕਦੇ ਹਾਂ ਉਨਾ ਕੁ ਆਪਾਂ ਨੂੰ ਕਰਨਾ ਵੀ ਚਾਹੀਦਾ ਆ। ਜਿੰਨਾ ਕੁ ਹੋਇਆ ਉਨਾ ਕੁ ਕੀਤਾ ਹੈ, ਜਿੱਥੇ ਜਿੱਥੇ ਕੰਟਰੋਲ ਹੋ ਸਕਦਾ ਆਪਾਂ ਨੇ ਕਰਿਆ ਹੈ। ਹੁਣ ਜਿੱਥੇ ਨਹੀਂ ਹੋਇਆ ਉੱਥੇ ਕੀ ਕਰ ਸਕਦੇ ਹਾਂ। ਦਮਨ ਗੈਸ ਤੇਜ਼ ਕਰਕੇ ਰੱਖ ਗਈ ਏ, ਦੋ ਘੁੱਟ ਚਾਹ ਇਹ ਵਿੱਚ। ਪਤਾ
ਮੈਂ ਨਹੀਂ ਪੀਣਾ।
ਪੁੱਤ ਤੁਸੀਂ ਤੇ ਮੈਨੂੰ ਲੱਗਦਾ ਚੰਗੀਆਂ ਚੀਜ਼ਾਂ ਨੇ ਤਾਂ ਕਸਮ ਖਾਧੀ ਹੋਈ ਏ।
ਪੀਂਦਾ ਤਾਂ ਹੈਗਾ ਰੋਜ਼।
ਆ ਦੇਖ ਲਓ ਬਈ, ਕੱਲ ਤੁਸੀਂ ਸਾਰੇ ਜਣੇ ਕਹਿ ਰਹੇ ਨਾ ਫਤਿਹ ਨੂੰ ਕਿਉਂ ਮਾਰਿਆ, ਫਤਿਹ ਨੂੰ ਕਿਉਂ ਮਾਰਿਆ। ਫਤਿਹ ਕੰਮ ਹੀ ਮਾਰ ਵਾਲੇ ਕਰਦਾ ਜੀ, ਫਿਰ ਪੈਂਦਾ ਵਾ ਮਾਰਨਾ ਤੇ ਫਿਰ ਫਿਰ ਮਾਰਨਾ ਵੀ ਤੇ ਪੈਂਦਾ ਵਾ ਨਾ। ਹਾਂ ਸੀਟੀ ਮਾਰਨੀ ਸਿੱਖ ਗਈ ਹੈ ਮੇਰੀ ਖੰਡ, ਮੇਰੀ ਖੰਡ ਦੀ ਸੀਟੀ ਮਾਰਨੀ ਸਿੱਖ ਗਈ ਹੈ।
ਆ ਮਾੜੀ ਮਾੜੀ ਵਧੀਆ ਦੇਖਿਓ।
ਓਏ ਓਏ, ਮਾਰਨੀ ਨਹੀਂ ਆਉਂਦੀ ਗੁੱਗੂ ਨੂੰ। ਚਲੋ ਗਾਇਸ, ਮੰਮੀ ਨੇ ਮਟਰ ਕੱਢ ਕੇ ਰੱਖਤੇ ਤੇ ਆਪਣਾ ਪਿਆਜ਼ ਪਿਊਜ਼ ਕੱਟ ਕੇ ਰੱਖਤੇ ਨੇ। ਮੈਂ ਬਸ ਆਲੂ ਉਬਲਣੇ ਰੱਖ ਦਿੰਨੀ ਆ, ਫਿਰ ਆਪਾਂ ਠਹਿਰ ਕੇ ਚਾਹ ਚੂਹ ਪੀ ਕੇ ਫਿਰ ਤੜਕਾ ਲਾਉਂਦੇ ਹਾਂ।
ਮਿੱਠਾ ਵੀ ਗਾਇਜ਼ ਅਵੋਇਡ ਕਰਿਆ ਕਰੋ, ਮਿੱਠਾ ਤੇ ਬਾਹਰ ਦਾ ਖਾਣਾ ਮੇਨਲੀ ਤਾਂ ਇਹੀ ਕਾਰਨ ਨੇ, ਬਾਕੀ ਚਲੋ ਹੋ ਹੀ ਜਾਂਦਾ ਹਨਾ। ਆਪਾਂ ਜਦੋਂ ਮਦਰ ਬਣਦੇ ਹਾਂ ਤਾਂ ਬਾਡੀ 'ਚ ਚੇਂਜਸ ਆਉਂਦੇ ਨੇ, ਬਹੁਤ ਸਾਰੇ ਚੇਂਜਸ ਆਉਂਦੇ ਨੇ ਬਾਡੀ 'ਚ। ਅਸੀਂ ਅਗਰ ਕਹੀਏ ਕਿ ਪਹਿਲਾਂ ਵਰਗੇ ਤਾਂ ਉਹ ਔਖਾ, ਉਹਦੇ ਲਈ ਸਾਨੂੰ ਫਿਰ ਹਰ ਟਾਈਮ ਜਿਮ, ਹਰ ਟਾਈਮ ਐਕਸਰਸਾਈਜ਼, ਮਤਲਬ ਲੋਟਸ ਆਫ ਟਾਈਮ ਚਾਹੀਦਾ ਹੁੰਦਾ ਆ। ਸੋ ਉਹ ਆਪਾਂ ਬਿਜ਼ੀ ਸਕੈਜੂਲ ਦੇ ਵਿੱਚੋਂ ਨਹੀਂ ਕੱਢ ਸਕਦੇ। ਸੋ it's okay, ਜਿੰਨਾ ਤੁਸੀਂ ਆਪਦੇ ਖਾਣ ਪੀਣ ਤੇ ਪਰਹੇਜ਼ ਰੱਖ ਸਕਦੇ ਹੋ ਓਨਾ ਵੱਧ ਤੋਂ ਵੱਧ ਰੱਖੋ। ਖਾਓ, ਭੁੱਖੇ ਨਹੀਂ ਰਹਿਣਾ, ਖਾਓ ਬਟ ਹੈਲਦੀ ਖਾਓ। ਤੇ ਪਾਣੀ ਜਿੱਦਾਂ ਹੁਣ ਸਰਦੀਆਂ ਨੇ ਤੇ ਗਰਮ ਪਾਣੀ ਪੀਓ, ਕਿੰਨਾ ਫਰਕ ਤਾਂ ਉਹਦੇ ਨਾਲ ਹੀ ਪੈ ਜਾਣਾ ਗਰਮ ਪਾਣੀ ਨਾਲ। ਇਹ ਚੀਜ਼ਾਂ ਤਾਂ ਅਜਮਾਈਆਂ ਹੋਈਆਂ ਨੇ, ਜਦ ਤੁਸੀਂ ਗਰਮ ਪਾਣੀ ਪੀਓਗੇ ਨਾ ਤਾਂ ਬਹੁਤ ਸਾਰਾ ਫਰਕ ਪੈ ਜਾਂਦਾ ਗਰਮ ਪਾਣੀ ਦੇ ਨਾਲ ਹੀ। ਫਤਿਹ ਸਾਡਾ ਤਾਂ ਹੀ ਪਤਲਾ, ਫਤਿਹ ਸਾਡਾ ਗਰਮ ਪਾਣੀ ਪੀਂਦਾ ਹੈ। ਗੁੱਗੂ, ਗੁੱਗੂ ਚੱਕੋ। ਮੈਂ ਆਲੂ ਥੋੜੇ ਜਿਹੇ ਐਕਸਟਰਾ ਉਬਾਲਤੇ, ਥੋੜੇ ਜਿਹੇ ਐਵੇਂ ਤਿੰਨ ਚਾਰ। ਫਿਰ ਕਈ ਵਾਰੀ ਨਾ ਕਈ ਵਿੱਚ ਨਿੱਕੇ ਮੋਟੇ ਬੰਦੇ ਕਹਿੰਦੇ ਹੁੰਦੇ ਆ ਆਲੂ ਦਾ ਪਰੌਂਠਾ ਦੇ ਦਿਓ। ਮੇਰੀ ਲਾਡੋ ਕਹਿੰਦੀ ਹੈ ਆਲੂ ਦਾ ਪਰੌਂਠਾ ਦੇ ਦਿਓ। ਹੈਂ, ਮੇਰੀ ਲਾਡੋ ਕਹਿੰਦੀ ਹੁੰਦੀ ਹੈ ਮੰਮਾ ਆਲੂ ਦਾ ਪਰੌਂਠਾ ਦੇ ਦਿਓ। ਅੱਜ ਅੱਜ ਨਾ ਫਟਾਫਟ ਸਕੂਲ ਤੋਂ ਆਉਂਦਿਆਂ ਸਾਰ ਹੀ ਮੈਂ ਵਾਚ ਲਾ ਕੇ ਜੇਬ 'ਚ ਪਾਤੀ, ਭਾਂਡੇ ਮਾਂਜਣ ਲੱਗੀ ਸੀ ਤੇ ਫਟਾਫਟ ਸਕੂਲ ਤੋਂ ਆਉਂਦਿਆਂ ਸਾਰ ਹੀ ਆਪਾਂ ਡਿਊਟੀ ਤੇ ਲੱਗ ਗਏ ਆ। ਫਿਰ ਮੈਨੂੰ ਐ ਵੀ ਲੇਟ ਹੋ ਜਾਣਾ, ਹੁਣ ਉੱਧਰ ਵੀ ਚਾਅ ਹੁੰਦਾ, ਉੱਧਰ ਜਾ ਕੇ ਬਹਿ ਜੀ ਥੋੜੀ ਦੇਰ ਵਾਸਤੇ।
ਮੰਮਾ।
ਹਾਂਜੀ ਕੰਡ ਇੱਧਰ ਨਾਲੇ ਆਪਾਂ ਫਤਿਹ ਹੋਰਾਂ ਨੂੰ ਦੁੱਧ ਦੇ ਦਿੰਦੇ ਆ, ਇੱਧਰ ਆਪਣੇ ਆਲੂ ਬੋਇਲ ਹੋ ਜਾਣਗੇ। ਤੇ ਇੱਧਰ ਦੇਖੀਏ ਮੰਮੀ ਨੇ ਕੀ ਕੀ ਕੱਟਿਆ ਹੋਇਆ ਸਮਾਨ 'ਚ। ਇਹਦੇ 'ਚ ਲਸਣ ਤੇ ਪਿਆਜ਼ ਕੱਟਿਆ ਹੋਇਆ, ਅਦਰਕ ਨਹੀਂ ਹੈਗਾ। ਹਰੀਆਂ ਮਿਰਚਾਂ ਪਈਆਂ ਨੇ, ਇਹ ਜ਼ਿਆਦਾ ਲੱਗ ਰਹੀਆਂ ਮੈਨੂੰ, ਆਪਾਂ ਨੇ ਹਿਸਾਬ ਦੀਆਂ ਪਾਉਣੀਆਂ ਹਰੀਆਂ ਮਿਰਚਾਂ। ਫਤਿਹ ਖਾਏਂਗੀ ਅੱਜ ਆਲੂ ਮਟਰ?
ਨਹੀਂ।
ਨਹੀਂ ਖਾਏਂਗੀ ਤੂੰ? ਫਤਿਹ ਨੂੰ ਤੇਰਾ ਪਾਪਾ ਵਾਂਗਰਾ ਦਾਲਾਂ ਪਸੰਦ ਨੇ, ਹਨਾ ਫਤਿਹ? ਆਪਾਂ ਟਮਾਟਰ ਮੁਟਰ ਕਰਕੇ ਸਮਾਨ ਗ੍ਰਾਈਂਡ ਗਰੁੰਡ ਕਰਕੇ ਰੱਖਦੇ ਹਾਂ ਠਹਿਰ ਕੇ, ਪਹਿਲਾਂ ਚਾਹ ਪੀ ਲਈਏ ਫਿਰ ਕਰਦੇ ਹਾਂ। ਜਿੰਨੀ ਦੇਰ ਤੱਕ ਚਾਹ ਨਹੀਂ ਨਾ ਪੀਂਦੇ ਐਨਰਜੀ ਨਹੀਂ ਆਉਣੀ ਸਾਡੀ ਬਾਡੀ 'ਚ, ਹਨਾ ਫਤਿਹ? ਫਤਿਹ ਆਹ ਫਤਿਹ ਫਤਿਹ ਵੀ ਕੋਈ ਗੱਲਬਾਤ ਸੁਣਾਊਗਾ। ਫਤਿਹ ਸੁਣਾ ਦਿਓ ਕੋਈ ਗੱਲਬਾਤ।
ਨਹੀਂ,
ਕਿਉਂ, ਕੀ ਗੱਲ ਹੋ ਗਈ ਮੇਰੇ ਗੁੱਗੂ ਨੂੰ?
ਕੁਛ ਨਹੀਂ।
ਕੀ ਗੱਲ ਹੋ ਗਈ ਸੀ ਗੁੱਗੂ ਨੂੰ? ਇਮਲੀ ਖਾਣ ਚ ਮਸਤ ਸੀ ਮੇਰੇ ਗੁੱਗੂ ਨੂੰ, ਇਮਲੀ ਖਾਣ ਚ ਮਸਤ ਸੀ। ਹੈਂ, ਦਿਖਾਇਓ ਮਾੜੀ ਜਿਹੀ ਕੱਢ ਕੇ ਕਿਹੜੀ ਇਮਲੀ ਖਾ ਰਹੇ ਹੋ।
ਤੋੜੋ।
ਨਹੀਂ ਤੋੜ ਦੋ। ਆਹ ਦੇਖੋ, ਮਾਂ ਪਿਓ ਜਾਨ ਦੇ ਦੇਣ ਬੱਚਿਆਂ ਲਈ ਤੇ ਬੱਚੇ ਦੇਖ ਲਓ। ਮੇਰੀ ਭੋਲੋ ਜੀ, ਮੇਰੀ ਭੋਲੋ ਜੀ, ਕੁੰਗਨੋ ਜੀ, ਮੇਰੀ ਭੋਲੋ ਜੀ। ਚਲੋ ਜਾਓ, ਕਿੱਧਰ ਚਲੇ? ਮੰਮਾ ਘਰੇ? ਤੇ ਉਧਰ ਮੇਰਾ ਪੁੱਤ ਰੋਡ ਤੇ ਵੱਲ ਨਹੀਂ ਜਾਣਾ ਹੈਗਾ, ਠੀਕ ਹੈ? ਓਕੇ। ਲੋ ਗਾਇਜ਼, ਇੱਕ ਪਾਸੇ ਆਲੂ ਰੱਖਤੇ ਮੈਂ ਬੋਇਲ ਹੋਣ ਵਾਸਤੇ, ਇੱਕ ਪਾਸੇ ਆਪਣੀ ਚਾਹ ਬਣਦੀ ਪਈ ਹੈ। ਤੇ ਪਿਆਜ਼ ਮੈਂ ਸੋਚ ਰਹੀ ਹਾਂ ਕਰ ਹੀ ਦਵਾਂ ਗ੍ਰਾਈਂਡ। ਪਿਆਜ਼ ਵੀ ਗ੍ਰਾਈਂਡ ਹੋਏ ਹੋਣਗੇ, ਆਲੂ ਬੋਇਲ ਹੋਏ ਹੋਣਗੇ, ਪੰਜਾਹ ਪਰਸੈਂਟ ਆਪਣੀ ਜਿਹੜੀ ਸਬਜ਼ੀ ਹੈਗੀ ਆ ਉਹ ਰੈਡੀ ਹੋ ਜਾਣੀ ਹੈ। ਇੰਨੀ ਉੱਚਾ ਸਮਾਨ ਰੱਖਿਆ ਹੋਇਆ। ਅੱਜ ਨਾ ਮੈਂ ਸਕੂਲ ਵੀ ਸੋਚ ਰਹੀ ਸੀ ਕਿ ਮੈਂ ਜਾ ਕੇ ਆਲੂ ਮਟਰ ਬਣਾਵਾਂਗੀ। ਮੇਰੇ ਦਿਲ ਦੀ ਗੱਲ ਬੁੱਝ ਲਈ ਮੇਰੇ ਘਰਦਿਆਂ ਨੇ, ਮੇਰਾ ਅਰਮਾਨ ਪੂਰਾ ਕਰਤਾ। ਮੇਰੇ ਆਉਂਦਿਆਂ ਨੂੰ ਆਲੂ ਮਟਰ ਦੀ ਵੀ ਤਿਆਰੀ ਕੀਤੀ ਪਈ ਸੀ। ਗਾਇਸ, ਸਾਡੇ ਘਰ ਦੇ ਕਹਿੰਦੇ ਨੇ ਵੀ ਇਹ ਸਬਜ਼ੀ ਬਣਾਉਣੀ ਅਸੀਂ ਚੁੱਲ੍ਹੇ ਤੇ, ਤੇ ਮੈਂ ਇੰਨਾ ਸ਼ੁਕਰ ਤੜਕਾ ਨਹੀਂ ਲਾਇਆ ਹੈਗਾ, ਪਰ ਮੈਨੂੰ ਐ ਹੁੰਦਾ ਵੀ ਚੁੱਲ੍ਹੇ ਤੇ ਜੇ ਬਣਾਉਣੀ ਤੇ ਹੁਣ ਜਿੱਦਾਂ ਸਾਢੇ ਕੁ ਚਾਰ ਹੋ ਗਏ ਨੇ ਤੇ ਇਸ ਟਾਈਮ ਨੂੰ ਤੜਕਾ ਲੱਗ ਜੇ, ਕਿਉਂਕਿ ਫਿਰ ਬਾਜ਼ਾਰ ਤੋਂ ਆ ਕੇ ਲੇਟ ਹੋ ਜਾਂਦਾ ਕੰਮ, ਫਿਰ ਸਾਰਿਆਂ ਦਾ ਲੇਟ ਹੁੰਦਾ, ਇੱਕ ਜਣੇ ਦਾ ਨਹੀਂ ਲੇਟ ਹੁੰਦਾ ਹੈਗਾ, ਫਿਰ ਸਾਰਿਆਂ ਦਾ ਕੰਮ ਲੇਟ ਹੁੰਦਾ। ਕਿਉਂਕਿ ਮੈਂ ਵੀ ਸ਼ਾਮੀ ਫਤਿਹ ਨੂੰ ਪੜ੍ਹਾਉਣਾ ਹੁੰਦਾ, ਸੋ ਮੈਨੂੰ ਹੁੰਦਾ ਵੀ ਟਾਈਮ ਨਾਲ ਰੋਟੀ ਪਾਣੀ ਬਣ ਜੇ, ਟਾਈਮ ਨਾਲ ਬੰਦਾ ਖਾ ਲਵੇ ਤੇ ਟਾਈਮ ਨਾਲ ਮੈਂ ਉਹਨੂੰ ਬੈਠ ਜਾਵਾਂ ਹਨਾ ਪੜ੍ਹਨ ਵਾਸਤੇ ਲੈ ਕੇ। ਪਰ ਹੁਣ ਆਪਾਂ ਕਰ ਕੀ ਸਕਦੇ ਹਾਂ, ਕੁਛ ਨਹੀਂ ਕਰ ਸਕਦੇ, ਸਾਡੇ ਹੱਥ ਵੱਸ ਕੁਛ ਵੀ ਨਹੀਂ ਹੈਗਾ। ਜਸਟ ਅਸੀਂ ਫਲੋ ਦੇ ਨਾਲ ਨਾਲ ਚੱਲਦੇ ਜਾਣਾ। ਤੇ ਮੈਂ ਆਪਣਾ ਟਿਫਨ ਟੁਫਨ ਕੱਢ ਕੇ ਰੱਖਾਂ ਉਨੀ ਦੇਰ ਤੱਕ। ਆਲੂ ਬੋਇਲ ਕਰ ਦਿੰਦੇ ਹਾਂ, ਪੰਜਾਹ ਪਰਸੈਂਟ ਆਪਾਂ ਨੇ ਕੰਮ ਕਰਤਾ, ਬਾਕੀ ਤੜਕਾ ਤੁੜਕਾ ਹੁਣ ਆਪੇ ਲਾ ਲੈਣਗੇ ਆ ਕੇ। ਫਤਿਹ ਸਿੰਘ ਨੂੰ ਇੱਕ ਬਨਾਨਾ ਦਿੱਤਾ ਸੀ, ਫਤਿਹ ਸਿੰਘ ਤੋਂ ਉਹੀ ਨਹੀਂ ਖਾਧਾ ਗਿਆ ਮਾਂ ਦੇ ਪੁੱਤ ਤੋਂ। ਇਹਨਾਂ ਨੂੰ ਪੁੱਠੀਆਂ ਚੀਜ਼ਾਂ ਦਿਓ, ਉਹ ਖਾ ਲੈਣਗੇ ਇਹ, ਪਰ ਜਿਹੜੀ ਹੈਲਦੀ ਚੀਜ਼ਾਂ ਨੇ ਉਹ ਨਹੀਂ ਖਾਣੀਆਂ ਆਪਾਂ ਨੇ। ਤੇ ਉਧਰ ਦੀਦੀ ਹੋਰਾਂ ਨੇ ਲਵਾ ਲਈ ਚਿਮਣੀ। ਮੈਂ ਹੁਣੇ ਵੇਖ ਕੇ ਆਈ ਹਾਂ ਚਿਮਣੀ, ਮੈਂ ਵੇਖੀਏ ਟੈਸਟ ਕਰੀਏ ਧੂੰਆਂ ਧਾੜਾ ਖਿੱਚਦੀ ਕਿ ਨਹੀਂ ਖਿੱਚਦੀ। ਤੇ ਹੁਣ ਮੈਂ ਥੋੜ੍ਹੀ ਦੇਰ ਬੈਠਦੀ ਹਾਂ ਤੇ ਮੈਂ ਬੈਠ ਕੇ ਥੋੜ੍ਹੀ ਦੇਰ ਕਰਦੀ ਹਾਂ ਬਲਵਿੰਦਰ ਦੇ ਨਾਲ ਗੱਲਾਂ ਬਾਤਾਂ, ਤੇ ਉਦੋਂ ਬਾਅਦ ਉਦੋਂ ਬਾਅਦ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ, ਠੀਕ ਹੈ ਗਾਈਜ਼। ਲੋ ਗਾਈਜ਼, ਸਾਡੇ ਘਰ ਦੇ ਅਜੇ ਤੱਕ ਨਹੀਂ ਆਏ ਹੈਗੇ, ਤੇ ਪਰ ਮੈਂ ਰਸੋਈ 'ਚ ਆ ਚੁੱਕੀ ਹਾਂ ਕਿਉਂਕਿ ਮੈਂ ਕਰਨਾ ਮਸਾਲਾ ਤਿਆਰ, because ਮੈਂ ਆਪਣੀਆਂ ਡਿਊਟੀਆਂ ਨਿਭਾਉਣਾ ਚਾਹੁੰਦੀ ਹਾਂ ਫੁੱਲ ਫਲੈਜ ਅੱਛੇ ਤਰੀਕੇ ਦੇ ਨਾਲ। ਸੋ ਆਪਾਂ ਤੜਕਾ ਤੁੜਕਾ ਤਿਆਰ ਕਰਕੇ ਰੱਖ ਦਿੰਦੇ ਹਾਂ। ਆਲੂ ਤਾਂ ਹੋ ਗਏ ਬੋਇਲ, ਮੈਂ ਕਰਤਾ ਗੈਸ ਬੰਦ। ਤੇ ਬਾਕੀ ਹੁਣ ਮੈਨੂੰ ਨਹੀਂ ਪਤਾ, ਵੈਸੇ ਮੈਂ ਪੁੱਛਦੀ ਹਾਂ ਫੋਨ ਕਰਕੇ, ਬਹੁਤ ਦਿਨ ਹੋ ਗਏ ਐਸਿਡ ਪਤਾ ਨਹੀਂ ਕਾਹਤੋਂ ਬਣਦਾ ਪਿਆ।
ਵੀ ਜੇ ਤਾਂ ਆ ਗਏ ਟਾਈਮ ਨਾਲ ਠੀਕ ਹੈ ਭਾਈ, ਮੈਨੂੰ ਦੱਸੋ, ਜੇ ਨਹੀਂ ਤਾਂ ਮੈਂ ਫਿਰ ਤੜਕਾ ਲਾਵਾਂ ਸਬਜ਼ੀ ਨੂੰ, ਕਿਉਂਕਿ ਅਜੇ ਮੈਨੂੰ ਲੱਗਦਾ ਵੀ ਅਲਸੀ ਬਣਾਉਣ ਦੀਆਂ ਸਲਾਹਾਂ ਹੋ ਰਹੀਆਂ ਨੇ, ਤੇ ਅਲਸੀ ਤਾਂ ਹੀ ਬਣੇਗੀ ਨਾ ਰੋਟੀ ਪਹਿਲਾਂ ਟਾਈਮ ਨਾਲ ਬਣੇਗੀ, ਕਿਉਂਕਿ ਮੈਨੂੰ ਦਸ ਦਸ ਗਿਆਰਾਂ ਗਿਆਰਾਂ ਵਜੇ ਤੱਕ ਇੱਦਾਂ ਚੁੱਲ੍ਹੇ ਅੱਗੇ ਬਹਿਣਾ ਮੈਨੂੰ ਪਸੰਦ ਨਹੀਂ। ਮੈਂ ਕਰਨੇ ਹੁੰਦੇ ਰਾਤੀ ਕੰਮ ਆਪਣੇ, ਬੱਚੇ ਨੂੰ ਪੜ੍ਹਾਉਣਾ ਕਰਨਾ ਸਾਰਾ ਕੁਛ, ਸੋ ਫਿਰ ਚੀਜ਼ਾਂ ਸਾਰੀਆਂ ਹੋ ਜਾਂਦੀਆਂ ਨੇ ਲੇਟ। ਤੇ ਅਜੇ ਤੱਕ ਕੋਈ ਪਹੁੰਚਿਆ ਨਹੀਂ, ਗੱਡੀ ਇੱਕ ਹੀ ਲੱਗੀ ਆ ਆਪਣੀ ਬੁਟੀਕ ਮੂਹਰੇ, ਦੂਜੀ ਗੱਡੀ ਅਜੇ ਤੱਕ ਆਈ ਨਹੀਂ ਹੈਗੀ। Don't know ਕਿੰਨੇ ਵਜੇ ਤੱਕ ਹੋਣਗੇ। ਓਹੋ, ਪਾਣੀ ਠੰਡਾ। ਗਾਇਸ, ਤੁਸੀਂ ਮੈਨੂੰ ਦੱਸਿਓ ਕਿ ਪਤਾ ਨਹੀਂ ਮੈਨੂੰ ਲੱਗੀ ਜਾਂਦਾ ਏ ਵੀ ਦਸੰਬਰ ਆ ਤਾਂ ਗਈ ਹੈ, ਪਰ ਦਸੰਬਰ ਵਾਲਾ ਟਾਈਮ ਲੱਗ ਨਹੀਂ ਰਿਹਾ, ਕੋਈ ਧੁੰਦ ਨਹੀਂ ਪੈ ਰਹੀ, ਕੋਈ ਕੁਛ ਨਹੀਂ। ਵੈਸੇ ਚਲੋ ਵਧੀਆ ਮੌਸਮ ਸਾਫ਼ ਰਹੇ, ਪਰ ਦਸੰਬਰ ਜਿੰਨੀ ਠੰਡ ਵੀ ਨਹੀਂ ਹੈਗੀ। ਹੋ ਤਾਂ ਗਈ ਹੈ ਪਰ ਉਨੀ ਠੰਡ ਨਹੀਂ ਜਿੰਨੀ ਦਸੰਬਰ 'ਚ ਹਨਾ ਹੁੰਦੀ ਏ। ਕਿ ਪਤਾ ਨਹੀਂ ਮੈਨੂੰ ਹੀ ਵਹਿਮ ਹੈ, ਮੈਂ ਹੀ ਨਹੀਂ ਮੰਨਣ ਦੀ। ਠੰਡ ਤੇ ਬੇਇੱਜ਼ਤੀ ਕਹਿੰਦੇ ਜਿੰਨੀ ਮੰਨੋ ਉਨੀ ਲੱਗਦੀ ਹੁੰਦੀ ਹੈ। ਵੀ ਪਤਾ ਨਹੀਂ ਅਸੀਂ ਠੰਡ ਮੰਨਦੇ ਨਹੀਂ ਪਏ ਤਾਂ ਨਹੀਂ ਲੱਗਣ ਦੀ ਹਨਾ ਠੰਡ। ਤੇ ਵਾਹਿਗੁਰੂ, ਰਹਿਰਾਸ ਦਾ ਟਾਈਮ ਹੋ ਗਿਆ। ਸਾਡੇ ਉਰੇ ਨਾ ਨੇੜੇ ਗੁਰਦੁਆਰਾ ਸਾਹਿਬ ਛੋਟਾ ਬੱਚਾ ਕਰਦਾ ਪਾਠ, ਬੜਾ ਵਧੀਆ ਲੱਗਦਾ। ਨਾਲੇ ਦੇਖ ਲਓ ਛੋਟਾ ਜਿਹਾ ਬੱਚਾ ਹੈ ਤੇ ਉਹਨੂੰ ਪਤਾ ਏ। ਗਾਇਸ, ਮੈਂ ਇੱਥੇ ਰੱਖ ਕੇ ਦੇਖਾਂ ਡੋਲੂ ਦੇ ਉੱਪਰ ਫੋਨ, ਹੁਣ ਇਹ ਨਹੀਂ ਮੈਨੂੰ ਪਤਾ ਵੀ ਮੇਰਾ ਬੁਗੜਾ ਆਉਣ ਡਿਆ ਕਿ ਨਹੀਂ ਆਉਣ ਡਿਆ। ਮੈਂ ਹੁਣੇ ਬਲਿੰਦਰ ਨਾਲ ਲੱਗ ਗਈ ਸੀ ਗੱਲ ਕਰਨ, ਨਾਲੇ ਬਲਿੰਦਰ ਤੋਂ ਮੈਂ ਡਾਂਟ ਵੀ ਖਾ ਲਈ ਕਿਉਂਕਿ ਮੈਂ ਡਾਕੂਮੈਂਟ ਦੇਣੇ ਸੀਗੇ ਭਾਜੀ ਨੂੰ ਤੇ ਮੈਂ ਭੁੱਲ ਗਈ ਦੇਣੇ। ਭੁੱਲ ਵੀ ਕੀ ਗਈ, ਬਸ ਕੱਲ੍ਹ ਪਰਸੋਂ ਦੋ ਤਿੰਨ ਦਿਨ ਹੋ ਗਏ ਮੈਂ ਥੋੜ੍ਹਾ ਜਿਹਾ ਨਾ ਡਾਊਨ ਜਿਹਾ ਚੱਲ ਰਿਹਾ ਕੰਮ ਮੇਰਾ ਨਾ, ਸਿਰ ਇੱਕੋ ਦਮ ਹੀ ਦਰਦ ਹੋਣ ਲੱਗ ਜਾਂਦਾ। ਜਿੱਦਾਂ ਹੁਣ ਦੇਖੋ, ਹੁਣ ਮੇਰਾ ਯਾਦ ਹੀ ਆਇਆ ਤੇ ਹੁਣ ਮੇਰਾ ਫੇਰ ਸਿਰ ਦਰਦ ਹੋਣ ਲੱਗ ਗਿਆ। ਪਤਾ ਨਹੀਂ ਕੀ ਚੱਕਰ ਹੈ, ਭਾਰਾ ਜਿਹਾ ਹੋ ਜਾਂਦਾ ਸਿਰ। ਮਾੜੀ ਜਿਹੀ ਵੀ ਕਿਸੇ ਗੱਲ ਦੀ ਟੈਨਸ਼ਨ ਪੈਂਦੀ, ਬਰਡਨ ਪੈਂਦਾ, ਨਾਲ ਦੀ ਨਾਲ ਸਿਰ ਮੇਰਾ ਐਂ ਫਟਣ ਲੱਗ ਜਾਂਦਾ, ਪਤਾ ਨਹੀਂ ਕੀ ਚੱਕਰ ਹੈ। ਫਿਰ ਮੈਂ ਮੈਡੀਸਿਨ ਲਈ ਆ, ਹੁਣ ਮੈਨੂੰ ਫੇਰ ਐਸਿਡ ਵੀ ਬਣੀ ਜਾ ਰਿਹਾ ਫੇਰ। ਨਾਲੇ ਸਾਰਾ ਦਿਨ ਕੁਛ ਖਾਈਦਾ ਨਹੀਂ ਪੀਦਾ ਨਹੀਂ, ਫੇਰ ਉਹੀ ਹਾਲ ਹੈ। ਮੈਂ ਪਿਆਜ਼ ਧੋ ਕੇ ਲਿਆਈ। ਗਾਇਸ, ਕਲੋਲ ਦੇਖ ਲਓ ਹੋਈ, ਮੈਂ ਕਦੋਂ ਦੀ ਬੋਲੀ ਜਾਂਦੀ ਤੇ ਫੋਨ ਡੋਲੂ ਦੇ ਉੱਪਰ ਡਿੱਗਿਆ ਪਿਆ, ਤੁਹਾਨੂੰ ਛੱਤ ਦਿਖਦੀ ਹੋਣੀ। ਓ ਮਾਈ ਗॉड। ਚਲੋ ਛੱਡੋ, ਇੰਨੀ ਕੁ ਵੀਡੀਓ ਆਪਾਂ ਕੱਟ ਦਿੰਦੇ ਹਾਂ, ਤੁਹਾਨੂੰ ਛੱਤ ਵੀ ਨਹੀਂ ਆਪਾਂ ਦਿਖਾਣੀ ਹੈਗੀ, ਮੈਂ ਧਿਆਨ ਹੀ ਨਹੀਂ ਦਿੱਤਾ। ਚਲੋ ਗਾਇਸ, ਵਲੌਗ ਮੈਂ ਕਰ ਰਹੀ ਹਾਂ ਇੱਥੇ ਹੀ ਐਂਡ, ਕਿਉਂਕਿ ਇਸ ਤੋਂ ਬਾਅਦ ਮੇਰੇ ਕੋਲ ਟਾਈਮ ਨਹੀਂ ਹੈਗਾ ਵਲੌਗ ਬਣਾਉਣ ਦਾ, ਤੇ ਵੈਸੇ ਵੀ ਮੇਰੇ ਤੋਂ ਕੈਮਰਾ ਨਹੀਂ ਫੜਿਆ ਜਾਂਦਾ ਹੈਗਾ। ਐਕਚੁਅਲ ਜੋ ਬਲਿੰਦਰ ਨੇ ਨਾ ਮੇਰੇ ਲਈ ਗਿੰਬਲ ਆਰਡਰ ਕੀਤਾ ਹੋਇਆ, I don't know, ਮੈਂ ਪਹਿਲਾਂ ਤਾਂ ਕਦੀ ਯੂਜ਼ ਕੀਤਾ ਨਹੀਂ ਹੈਗਾ ਉਹ। ਉਹ ਕਹਿੰਦੇ ਤੁਸੀਂ ਮਤਲਬ ਉਹ ਰੱਖ ਕੇ ਸਟੈਂਡ ਤੇ ਰੱਖ ਦਿਓ ਕੈਮਰਾ, ਜਿੱਧਰ ਜਿੱਧਰ ਤੁਸੀਂ ਜਾਓਗੇ ਕੈਮਰਾ ਤੁਹਾਡੇ ਨਾਲ ਉੱਧਰ ਉੱਧਰ ਹੀ ਮੂਵ ਹੁੰਦਾ ਜਾਊਗਾ। ਸੋ ਦੇਖੋ ਕਿੱਦਾਂ ਦਾ ਆਉਂਦਾ ਆ ਹਨਾ, ਕੀ ਹਿਸਾਬ ਕਿਤਾਬ ਆ। ਜਦੋਂ ਬਲਿੰਦਰ ਆਉਣਗੇ ਫੇਰ ਹੀ ਪਤਾ ਲੱਗੂਗਾ ਆਪਾਂ ਨੂੰ, ਫੇਰ ਹੀ ਆਪਾਂ ਉਹਨੂੰ ਯੂਜ਼ ਕਰਕੇ ਦੇਖਾਂਗੇ। ਤੇ okay guys, tata, bye bye, love you all. ਆਪਾਂ ਮਿਲਦੇ ਹਾਂ ਹੁਣ ਤੁਹਾਨੂੰ ਨਵੇਂ ਵਲੌਗ ਦੇ ਨਾਲ, ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।